ਦੇਵ ਗੰਧਾਰੀ ਪੰਜਵਾ। ਸੋ ਪ੍ਰਭ ਜਤ ਕਤ ਪੇਖਿਓ ਨੈਣੀ।
ਉਸ ਪ੍ਰਭੂ ਦੇ ਤਾਈਂ ਜਿੱਥੇ ਕਿੱਥੇ ਉਹਨਾਂ ਨੇਤਰਾਂ ਨਾਲ ਵੇਖਣਾ ਕੀਤਾ ਹੈ, ਮਨ ਬੁੱਧ ਰੂਪੀ ਨੇਤਰਾਂ ਨਾਲ ਵੇਖਿਆ, ਵਿਰਾਗ ਵਿਵੇਕ ਰੂਪੀ ਨੇਤਰਾਂ ਨਾਲ ਵੇਖਿਆ, ਪਰੋਖ ਅਪਰੋਖ ਗਿਆਨ ਰੂਪੀ ਨੇਤਰਾਂ ਨਾਲ ਉਸ ਪਰਮੇਸ਼ਰ ਨੂੰ ਨੈਣੀ ਦ੍ਰਿਸ਼ਟਾ ਰੂਪ ਵੇਖਿਆ ਹੈ।
ਸੁਖਦਾਈ ਜੀਅਨ ਕੋ ਦਾਤਾ।
ਉਹ ਪਰਮੇਸ਼ਰ ਸੁੱਖਾਂ ਦੇ ਦੇਣ ਵਾਲਾ ਹੈ, ਸਾਰਿਆਂ ਜੀਆਂ ਨੂੰ ਜੀਵਨ ਮੁਕਤੀ ਦੇ ਦਾਤਾ ਦੇਣ ਵਾਲਾ ਹੈ।
ਅੰਮ੍ਰਿਤ ਜਾ ਕੀ ਬੈਣੀ।
ਜਿਸ ਦੀ ਬੈਣੀ ਸਤਨਾਮ ਰੂਪ ਜਿਹੜੀ ਬੈਣੀ ਬਾਣੀ ਹੈ, ਇਹ ਅੰਮ੍ਰਿਤ ਰੂਪ ਹਨ ਹੈ, ਅਮਰ ਕਰਨ ਵਾਲੀ ਹੈ ਜੀਆਂ ਦੇ ਤਾਈਂ।
ਰਹਾਉ ਅਗਿਆਨ ਅੰਧ
ਜਿਸ ਦੇ ਬਚਨਾਂ ਵਿੱਚ ਅੰਮ੍ਰਿਤ ਹੈ ਭਰਿਆ ਹੋਇਆ, ਅੰਮ੍ਰਿਤਾ ਪ੍ਰਭ ਬਚਨ ਤੁਹਾਰੇ, ਅਤਿ ਸੁੰਦਰ ਮਨ ਮੋਹਨ ਪਿਆਰੇ, ਸਭ ਹੂੰ ਮਝ ਨਿਰਾਰੇ।
ਰਹਾਉ ਅਗਿਆਨ ਅੰਧੇਰਾ ਸੰਤੀ ਕਾਟਿਆ।
ਜਿਹੜੇ ਸੰਤ ਭਗਤ ਹਨ ਉਹਨਾਂ ਨੇ ਅਗਿਆਨ ਦੇ ਹਨੇਰੇ ਨੂੰ ਕੱਟ ਦਿੱਤਾ ਹੈ, ਵਰਮ ਦੇ ਪਰਦੇ ਨੂੰ।
ਜੀ ਦਾਨ ਗੁਰ ਦੈਣੀ।
ਗੁਰੂ ਸਾਹਿਬ ਨੂੰ ਜੀਵਨ ਮੁਕਤੀ ਦਾ ਦਾਨ ਦੇਣਾ ਕੀਤਾ ਹੈ।
ਕਰ ਕਿਰਪਾ ਕਰ ਲੀਨੋ ਆਪਣਾ।
ਕਿਰਪਾ ਕਰਕੇ ਆਪ ਦਾ ਸੇਵਕ ਬਣਾ ਲਿਆ ਉਹਨਾਂ ਦੇ ਤਾਈਂ।
ਜਲ ਤੇ ਸੀਤਲ ਸੀਤਲ ਹੋਣੀ।
ਜਿੰਨੇ ਜੀਵ ਹੈ ਅਗਿਆਨ ਦੀ ਅੱਗ ਕਰਕੇ ਜਲ ਰਹੇ ਹੈ, ਉਹਨਾਂ ਮਾਇਆ ਦੀ ਤ੍ਰਿਸ਼ਨਾ ਕਰਕੇ ਜਲ ਰਹੇ ਹਨ, ਉਹਨਾਂ ਨੂੰ ਮਹਾਰਾਜ ਸੀਤਲ ਹੋਣੀ, ਸੀਤਲ ਹੋਣ ਬਣਾ ਦਿੱਤਾ, ਸੀਤਲ ਕਰ ਦਿੱਤਾ ਹੈ। ਉਹਨਾਂ ਦੀ ਸੰਗਤ ਕਰਕੇ ਹੋਰ ਸ੍ਰਿਸ਼ਟੀ ਨੂੰ ਵੀ ਜਗਿਆਸੂਆਂ ਦੀ ਨੇ ਸੀਤਲ ਹੋਣੀ ਹੋਣਾ ਹੈ।
ਕਰਮ ਧਰਮ ਕੇ ਉਪਜ ਨਾ ਆਇਓ।
ਉਹ ਜਿਹੜੇ ਸਰੀਰ ਦੇ ਹੰਗਤਾ ਕਰਕੇ ਜਿਹੜੇ ਕਰਮ ਕਰਨੇ ਹੈ, ਜੋ ਮਾਇਆ ਕਰਕੇ ਜੱਗ ਆਦਿਕ ਧਰਮ ਕਰਨੇ ਹੈ, ਉਹਨਾਂ ਦੇ ਨਿਸ਼ਚੇ 'ਚ ਕੋਈ ਇਹ ਪ੍ਰਗਟ ਨਹੀਂ ਹੋਇਆ, ਇਹਨੂੰ ਵੱਡਾ ਚੰਗਾ ਨਹੀਂ ਸਮਝਿਆ ਹੈ ਉਹਨਾਂ ਨੇ।
ਨਹਿ ਉਪਜ ਨਹਿ ਉਪਜੀ ਨਿਰਮਲ ਕਰਨੀ।
ਅਤੇ ਉਹ ਨਿਮਰਤਾ ਰੱਖਦੇ ਆ ਕਿ ਮਹਾਰਾਜ ਸਾਥੋਂ ਨਿਸ਼ਕਾਮ ਕਰਮ ਨਹੀਂ ਕੋਈ ਹੋਇਆ, ਤੇ ਧਰਮ ਆਦਿਕ ਸੰਸਕਾਰ ਅੰਤঃਕਰਨ ਦੇ ਸਹਿਤ ਜਿਹੜਾ ਹੋਣਾ, ਇਹ ਵੀ ਸਾਡੇ ਅੰਦਰ ਧਰਮ ਵੀ ਕੋਈ ਨਹੀਂ ਪੈਦਾ ਹੋਇਆ। ਨਹੀਂ
ਨਹਿ ਉਪਜੀ ਨਿਰਮਲ ਕਰਨੀ।
ਨਾ ਸਾਡੇ ਪਾਸੋਂ ਮਹਾਰਾਜ ਨਿਰਮਲ ਉਜਲ ਕਰਨੀ ਭਗਤੀ ਪ੍ਰਗਟ ਹੋਈ ਹੈ।
ਛਾਡ ਸਿਆਣਪ ਸੰਜਮ ਨਾਨਕ,
ਅਸੀਂ ਤਾਂ ਮਹਾਰਾਜ ਆਪਦੀ ਬੁੱਧੀ ਦੀ ਸਿਆਣਪ ਛੱਡ ਕੇ ਤੇ ਸੰਜਮ ਸਾਧਨ ਛੱਡ ਕੇ ਇੰਦਰੀਆਂ ਦੇ
ਲਾਗੋ ਗੁਰ ਕੀ ਚਰਨੀ।
ਫਿਰ ਗੁਰੂ ਸਾਹਿਬ ਜੀ ਆਪਦੇ ਚਰਨਾਂ ਨਾਲ ਲੱਗੇ ਹਾਂ। ਗੁਰੂ ਸਾਹਿਬ ਜੀ ਫਰਮਾਉਂਦੇ ਹਨ।